ਰੁਕ ਜੀ, ਮੈਂ ਨਾਲ ਉਹ ਨਾ ਥੋੜਾ ਗੈਪ ਪਾ ਲਈ ਚੰਗਾ।
ਅੱਜ ਸੱਜਣ ਜੀ ਇਸ਼ਕ ਨਿਵਾਜੇ ਜਾਣੇ ਨੇ।
ਅੱਜ ਸੱਜਣ ਜੀ ਇਸ਼ਕ ਨਵਾਜੇ ਜਾਣੇ ਨੇ।
ਅੱਜ ਸੱਜਣ ਜੀ ਇਸ਼ਕ ਨਿਵਾਜੇ ਜਾਣੇ ਨੇ, ਖੋਲ੍ਹੇ ਦਿਲ ਦੇ ਬੰਦ ਦਰਵਾਜ਼ੇ ਜਾਣੇ ਨੇ।
ਹਾਂ। ਖੋਲੇ ਦਿਲ ਦੇ ਬੰਦ ਦਰਵਾਜ਼ੇ ਜਾਣੇ ਨੇ।
ਅੱਜ ਸੱਜਣ ਜੀ ਇਸ਼ਕ ਨਿਵਾਜੇ ਜਾਣੇ ਨੇ, ਖੋਲ੍ਹੇ ਦਿਲ ਦੇ ਬੰਦ ਦਰਵਾਜ਼ੇ ਜਾਣੇ ਨੇ।
ਹਾਂ। ਹਾਂ।
ਜਿੱਦਾਂ ਸਜਦੀਆਂ ਰੁੱਤਾਂ ਕੁਦਰਤ ਸੋਹਣੀ ਵਿੱਚ, ਜਿੱਦਾਂ ਸਜਦੀਆਂ ਰੁੱਤਾਂ ਕੁਦਰਤ ਸੋਹਣੀ ਵਿੱਚ, ਉੱਦਾਂ ਮੇਰੇ ਗਮ ਵੀ ਸਾਜੇ ਜਾਣੇ ਨੇ।
ਜਿੱਦਾਂ। ਹਾਂ। ਓਏ ਹੋਏ, ਯਾਰ ਦੁਬਾਰੇ ਪੜ੍ਹ।
ਉੱਦਾਂ ਮੇਰੇ ਗਮ ਵੀ ਸਾਜੇ ਜਾਣੇ ਨੇ। ਜਿੱਦਾਂ ਸਜਦੀਆਂ ਰੁੱਤਾਂ ਕੁਦਰਤ ਸੋਹਣੀ ਵਿੱਚ, ਉੱਦਾਂ ਮੇਰੇ ਗਮ ਵੀ ਸਾਜੇ ਜਾਣੇ ਨੇ।
ਹੂੰ। ਵਾਹ।
ਯਾਰ ਮੇਰੇ ਨੂੰ ਯਾਰ ਲਿਹਾਜ਼ਾਂ ਮਾਰ ਲਿਆ, ਯਾਰ ਮੇਰੇ ਨੂੰ ਯਾਰ ਲਿਹਾਜ਼ਾਂ ਮਾਰ ਲਿਆ, ਸੁਣਿਆ ਹਾਲੇ ਹੋਰ ਲਿਹਾਜ਼ੇ ਜਾਣੇ ਨੇ।
ਯਾਰ ਮੇਰੇ ਨੂੰ ਯਾਰ ਲਿਆ। ਹਾਂ। ਕਿਆ ਬਾਤ।
ਸੁਣਿਆ ਹਾਲੇ ਹੋਰ ਲਿਹਾਜ਼ੇ ਜਾਣੇ ਨੇ। ਹਰ ਇੱਕ ਦੁੱਖ ਨਾਲ ਇੱਦਾਂ ਜਿੰਦ ਨਿਭਾਈ ਮੈਂ,
ਹਰ ਇੱਕ ਦੁੱਖ ਨਾਲ।
ਹਰ ਇੱਕ ਦੁੱਖ ਨਾਲ ਇੱਦਾਂ ਜਿੰਦ ਨਿਭਾਈ ਮੈਂ, ਅਰਥੀ 'ਤੇ ਵੀ ਬੈਂਡਾਂ ਵਾਜੇ ਜਾਣੇ ਨੇ।
ਹਾਂ। ਵਾਹ।
ਹਰ ਇੱਕ ਦੁੱਖ ਨਾਲ ਇੱਦਾਂ ਜਿੰਦ ਨਿਭਾਈ ਮੈਂ, ਅਰਥੀ 'ਤੇ ਵੀ ਬੈਂਡਾਂ ਬਾਜੇ ਜਾਣੇ ਨੇ।
ਵਾਹ।
ਕੁਝ ਤਾਂ ਚਿਰ ਤੋਂ ਵਸ ਗਏ ਪਾਰ ਸਮੁੰਦਰ ਤੋਂ,
ਕੁਝ ਤਾਂ ਚਿਰ ਤੋਂ ਵਸ ਗਏ ਪਾਰ ਸਮੁੰਦਰ ਤੋਂ।
ਕੁਝ ਤਾਂ ਚਿਰ ਤੋਂ ਵਸ ਗਏ ਪਾਰ ਸਮੁੰਦਰ ਤੋਂ, ਬਾਕੀ ਜਲਦੀ ਚੜ੍ਹ ਜਹਾਜ਼ੇ ਜਾਣੇ ਨੇ।
ਹੂੰ। ਓਏ ਹੋਏ, ਕਿਆ ਪੰਜਾਬ ਦਾ ਦੁਕਾਨਦਾਰ।
ਬਾਕੀ ਜਲਦੀ ਚੜ੍ਹ ਜਹਾਜ਼ੇ ਜਾਣੇ ਨੇ।
ਹਾਂ।
ਇੱਕ ਤਾਂ ਜਿਹੜਾ ਪਿਆਰ ਚੜ੍ਹਾਇਆ ਸੂਲੀ 'ਤੇ,
ਇੱਕ ਤਾਂ ਜਿਹੜਾ ਪਿਆਰ ਚੜਾਇਆ ਸੂਲੀ ਤੇ।
ਇੱਕ ਤਾਂ ਜਿਹੜਾ ਪਿਆਰ ਚੜ੍ਹਾਇਆ ਸੂਲੀ 'ਤੇ, ਖੌਰੇ ਕੀ ਕੀ ਹੋਰ ਦਿਹਾਜੇ ਜਾਣੇ ਨੇ।
ਪੂਰੇ।
ਖੌਰੇ ਕੀ ਕੀ ਹੋਰ ਦਿਹਾਜੇ ਜਾਣੇ ਨੇ। ਚੁੱਕਿਆ ਕਰਜ਼ਾ ਇਹ ਜੋ ਇਸ਼ਕ ਮੁਹੱਬਤ ਦਾ,
ਚੁੱਕਿਆ ਕਰਜ਼ਾ ਇਹ ਜੋ ਇਸ਼ਕ ਮੁਹੱਬਤ ਦਾ।
ਚੁੱਕਿਆ ਕਰਜ਼ਾ ਇਹ ਜੋ ਇਸ਼ਕ ਮੁਹੱਬਤ ਦਾ, ਖੌਰੇ ਕਿੰਨੇ ਦੁੱਖ ਵਿਆਜੇ ਜਾਣੇ ਨੇ।
ਹਾਂ। ਓਏ ਹੋਏ ਹੋਏ, ਕਿਆ ਬਾਤ ਹੈ।
ਖੌਰੇ ਕਿੰਨੇ ਦੁੱਖ ਵਿਆਜੇ ਜਾਣੇ ਨੇ। ਅੱਜ ਸੱਜਣ ਜੀ ਇਸ਼ਕ ਨਿਵਾਜੇ ਜਾਣੇ ਨੇ, ਖੋਲ੍ਹੇ ਦਿਲ ਦੇ ਬੰਦ ਦਰਵਾਜ਼ੇ ਜਾਣੇ ਨੇ।
ਹੂੰ। ਹੂੰ।
ਹਰ ਇੱਕ ਦੁੱਖ ਨਾਲ ਇੱਦਾਂ ਜਿੰਦ ਨਿਭਾਈ ਮੈਂ, ਅਰਥੀ 'ਤੇ ਵੀ ਬੈਂਡਾਂ ਵਾਜੇ ਜਾਣੇ ਨੇ।
ਬਹੁਤ ਵਧੀਆ।
ਕਿਆ ਬਾਤ ਹੈ ਯਾਰ, ਇਹ ਕਮਾਲ ਦੀ ਰਚਨਾ ਯਾਰ। ਹੋਰ ਕੱਢੀ ਹੈ ਕੋਈ?
ਚਾਰ।
ਮੁੜ ਉਹਨਾਂ ਦੇ ਸ਼ਹਿਰ ਸੁਨੇਹੇ ਘੱਲੇ ਨੇ, ਮੁੜ ਉਹਨਾਂ ਦੇ ਸ਼ਹਿਰ ਸੁਨੇਹੇ ਘੱਲੇ ਨੇ, ਮੇਰੇ ਪਿੰਡ ਦੇ ਰਾਹ ਵੀ ਕੱਲਮ ਕੱਲੇ ਨੇ।
ਮੁੜ ਉਹਨਾਂ ਦੇ
ਮੁੜ ਉਹਨਾਂ ਦੇ ਸ਼ਹਿਰ ਸੁਨੇਹੇ ਘੱਲੇ ਨੇ,
ਮੁੜ ਉਹਨਾਂ ਦੇ ਸ਼ਹਿਰ ਸੁਨੇਹੇ ਘੱਲੇ ਨੇ।
ਮੇਰੇ ਪਿੰਡ ਦੇ ਰਾਹ ਵੀ ਕੱਲਮ ਕੱਲੇ ਨੇ।
ਹੂੰ।
ਕਦੇ ਸੀ ਆਏ ਭਰ ਕੇ ਨੱਕੋ ਨੱਕ ਜਿਹੜੇ,
ਕਦੇ ਸੀ ਆਏ ਭਰ ਕੇ।
ਕਦੇ ਸੀ ਆਏ ਭਰ ਕੇ ਨੱਕੋ ਨੱਕ ਜਿਹੜੇ,
ਨੱਕੋ ਨੱਕ।
ਹਾਂ।
ਖਾਲੀ ਹੋ ਅੱਜ ਖੌਰੇ ਕਿੱਥੇ ਚੱਲੇ ਨੇ।
ਵਾਹ।
ਖਾਲੀ ਹੋ ਅੱਜ ਖੌਰੇ ਕਿੱਥੇ ਚੱਲੇ ਨੇ।
ਹਾਂ।
ਕਿੰਨਾ ਹੀ ਕੁਝ ਵਿਕਿਆ ਵਿੱਚ ਗਰੀਬੀ ਦੇ,
ਕਿੰਨਾ ਹੀ ਕੁਝ ਵਿਕਿਆ ਵਿੱਚ ਗਰੀਬੀ ਦੇ।
ਕਿੰਨਾ ਹੀ ਕੁਝ ਵਿਕਿਆ ਵਿੱਚ ਗਰੀਬੀ ਦੇ, ਬੜਾ ਰਵਾਇਆ ਵਿਕਦੇ ਯਾਰ ਦੇ ਛੱਲੇ ਨੇ।
ਹਾਂ।
ਬਹੁਤ ਵਧੀਆ।
ਆਏ ਹਾਏ ਯਾਰ, ਬੜਾ
ਕਿੰਨਾ ਹੀ ਕੁਝ ਵਿਕਿਆ ਵਿੱਚ ਗਰੀਬੀ ਦੇ, ਬੜਾ ਰਵਾਇਆ ਵਿਕਦੇ ਯਾਰ ਦੇ ਛੱਲੇ ਨੇ।
ਬੜਾ ਰਵਾਇਆ। ਵਾਹ।
ਕੀ ਮਜ਼ਦੂਰ ਦੀ ਹੋਣੀ ਹੈ ਇਸ ਦੁਨੀਆ 'ਤੇ,
ਕੀ ਮਜ਼ਦੂਰ ਦੀ ਹੋਣੀ ਹੈ ਇਸ ਦੁਨੀਆ ਤੇ।
ਕੀ ਮਜ਼ਦੂਰ ਦੀ ਹੋਣੀ ਹੈ ਇਸ ਦੁਨੀਆ 'ਤੇ, ਕਰ ਕਰ ਹੱਡੀ ਮਿਹਨਤ ਫਿਰ ਵੀ ਥੱਲੇ ਨੇ।
ਵਾਹ। ਕਰ ਕਰ।
ਕੀ ਮਜ਼ਦੂਰ ਦੀ ਹੋਣੀ ਹੈ ਇਸ ਦੁਨੀਆ 'ਤੇ, ਕਰ ਕਰ ਹੱਡੀ ਮਿਹਨਤ ਫਿਰ ਵੀ ਥੱਲੇ ਨੇ।
ਹੂੰ।
ਹਾਂ।
ਮੈਨੂੰ ਮੇਰੀ ਉਮਰ ਹੰਢਾ ਕੇ ਕੀ ਮਿਲਿਆ।
ਮੈਨੂੰ ਮੇਰੀ ਉਮਰ ਹੰਢਾ ਕੇ ਕੀ ਮਿਲਿਆ।
ਮੈਨੂੰ ਮੇਰੀ ਉਮਰ ਹੰਢਾ ਕੇ ਕੀ ਮਿਲਿਆ, ਕੁਝ ਕਵਿਤਾਵਾਂ ਗਜ਼ਲਾਂ ਮੇਰੇ ਪੱਲੇ ਨੇ।
ਹਾਂ। ਓਏ ਹੋਏ ਹੋਏ ਹੋਏ, ਕੁਝ ਕਵਿਤਾਵਾਂ।
ਮੈਨੂੰ ਮੇਰੀ ਉਮਰ ਹੰਢਾ ਕੇ ਕੀ ਮਿਲਿਆ, ਕੁਝ ਕਵਿਤਾਵਾਂ ਗਜ਼ਲਾਂ ਮੇਰੇ ਪੱਲੇ ਨੇ।
ਹਾਂ। ਪੱਲੇ ਨੇ।
ਮੁੱਦਤ ਹੋ ਗਈ ਉਹ ਘਟਨਾਵਾਂ ਹੋਈਆਂ ਨੂੰ।
ਮੁੱਦਤ ਹੋ ਗਈ ਉਹ ਘਟਨਾਵਾਂ ਹੋਈਆਂ।
ਮੁੱਦਤ ਹੋ ਗਈ ਉਹ ਘਟਨਾਵਾਂ ਹੋਈਆਂ ਨੂੰ, ਪਰ ਉਹਨਾਂ ਦੇ ਜ਼ਖਮ ਤੇ ਅੱਜ ਵੀ ਅੱਲੇ ਨੇ।
ਵਾਹ ਵਾਹ ਵਾਹ
ਮੁੱਦਤ ਹੋ ਗਈ ਉਹ ਘਟਨਾਵਾਂ ਹੋਈਆਂ ਨੂੰ, ਪਰ ਉਹਨਾਂ ਦੇ ਜ਼ਖਮ ਤੇ ਅੱਜ ਵੀ ਅੱਲੇ ਨੇ।
ਵਾਹ।
ਖੌਰੇ ਕਿਹੜੇ ਮੁਲਕੇ ਵਾਸ ਮੁਹੱਬਤ ਦਾ।
ਖੌਰੇ ਕਿਹੜੇ ਮੁਲਕ ਹੈ ਵਾਸ ਮੁਹੱਬਤ ਦਾ।
ਖੌਰੇ ਕਿਹੜੇ ਮੁਲਕੇ ਵਾਸ ਮੁਹੱਬਤ ਦਾ, ਖੌਰੇ ਸੱਜਣਾ ਕਿੱਥੇ ਡੇਰੇ ਮੱਲੇ ਨੇ।
ਵਾਹ।
ਬਹੁਤ ਵਧੀਆ।
ਖੌਰੇ ਕਿਹੜੇ ਮੁਲਕੇ ਵਾਸ ਮੁਹੱਬਤ ਦਾ, ਖੌਰੇ ਸੱਜਣਾ ਕਿੱਥੇ ਡੇਰੇ ਮੱਲੇ ਨੇ।
ਹਾਂ। ਵਾਹ।
ਮੁੜ ਉਹਨਾਂ ਦੇ ਸ਼ਹਿਰ ਸੁਨੇਹੇ ਘੱਲੇ ਨੇ, ਮੇਰੇ ਪਿੰਡ ਦੇ ਰਾਹ ਵੀ ਕੱਲਮ ਕੱਲੇ ਨੇ।
ਓਏ ਹੋਏ। ਕਲਮ ਥੱਲੇ।
ਕਿੰਨਾ ਹੀ ਕੁਝ ਵਿਕਿਆ ਵਿੱਚ ਗਰੀਬੀ ਦੇ, ਬੜਾ ਰਵਾਇਆ ਵਿਕਦੇ ਯਾਰ ਦੇ ਛੱਲੇ ਨੇ।
ਹਾਂ।
ਬਹੁਤ ਵਧੀਆ।
ਕਿਆ ਬਾਤ ਹੈ।